ਤੁਸੀਂ ਦੇਖ ਰਹੇ ਹੋ ਖਬਰਾਂ ਪੰਜਾਬ ਦੀਆਂ ਨਿਊਜ਼ ਚੈਨਲ KPD ਚੌਵੀ।
ਅੱਜ ਮਿਤੀ ਛੱਬੀ ਪੰਜ ਦਿਨ ਬੁੱਧਵਾਰ ਫਿਲੌਰ ਵਿਖੇ ਕਚਹਿਰੀਆਂ ਦੇ ਸਾਹਮਣੇ ਪੈਦਲ ਜਾ ਰਹੇ ਧੁਲੇਤਾ ਦੇ ਨੌਜਵਾਨ ਅਤੇ ਔਰਤ ਨੂੰ ਨਵਾਂਸ਼ਹਿਰ ਤੋਂ ਤੇਜ਼ ਰਫ਼ਤਾਰ ਨਾਲ ਆ ਰਹੀ ਹੋਂਡਾ ਕੰਪਨੀ ਦੀ ਕਾਰ ਨੰਬਰ P B zero ਇੱਕ ਜ਼ੀਰੋ H A ਸੱਤ ਪੰਜ ਇੱਕ ਇੱਕ ਪਿਛਲੇ ਪਾਸੇ ਤੋਂ ਜ਼ਬਰਦਸਤ ਟੱਕਰ ਮਾਰੀ, ਜਿਸ ਨਾਲ ਨੌਜਵਾਨ ਨੂੰ ਬਹੁਤ ਗੰਭੀਰ ਸੱਟਾਂ ਲੱਗੀਆਂ ਅਤੇ ਔਰਤ ਵੀ ਇੱਕ ਪਾਸੇ ਨੂੰ ਡਿੱਗ ਪਈ, ਜਿਸ ਨਾਲ ਉਸ ਦੇ ਵੀ ਸੱਟਾਂ ਲੱਗੀਆਂ। ਮੌਕੇ ਤੇ ਰਾਹਗੀਰਾਂ ਨੇ ਰੋਲਾ ਪਾ ਕੇ ਉਸ ਤੇਜ਼ ਰਫ਼ਤਾਰ ਕਾਰ ਨੂੰ ਬੜੀ ਮੁਸ਼ਕਲ ਨਾਲ ਰੋਕਿਆ ਅਤੇ ਜ਼ਖਮੀ ਨੌਜਵਾਨ ਨੂੰ ਇਲਾਜ ਲਈ ਨਿੱਜੀ ਹਸਪਤਾਲ ਭੇਜਿਆ ਗਿਆ। ਜ਼ਖਮੀ ਨੌਜਵਾਨ ਦੀ ਪਹਿਚਾਣ ਉਸ ਦੀ ਪਤਨੀ ਦੇ ਦੱਸਣ ਅਨੁਸਾਰ ਧੁਲੇਤਾ ਥਾਣਾ ਗੁਰਾਇਆ ਵਜੋਂ ਹੋਈ। ਫਿਲਹਾਲ ਮੌਕੇ ਤੇ ਕੋਈ ਪੁਲਿਸ ਮੁਲਾਜ਼ਮ ਨਹੀਂ ਸੀ ਪਹੁੰਚਿਆ।
ਜੀ ਕਿਹੜਾ ਪਿੰਡ ਤੁਹਾਡਾ?
ਡਾਕਟਰ ਰਾਣਾ ਆਪਰਾ ਦੀ ਫਿਲੌਰ ਤੋਂ ਖਾਸ ਰਿਪੋਰਟ।
ਇਹ ਕੌਣ ਤੁਹਾਡੇ ਕੀ ਲੱਗਦੇ ਆ?
ਇਹ ਮੇਰੇ ਘਰ ਵਾਲਾ ਆ।
ਕੀ ਵਜ੍ਹਾ ਜੀ? ਹਾਂਜੀ, ਐਸੇ ਗੱਡੀ ਵਜ੍ਹਾ?
ਐਸੇ ਗੱਡੀ 'ਚ ਵੱਜਾ।
ਆ ਗੱਡੀ 'ਚ ਵੱਜਾ।
ਆ ਮੋਰੋ ਸਰ।
ਟੀਵੀ ਦਸ ਲੁਧਿਆਣਾ ਉਹ ਪੈਦਲ ਸੀਗੇ।
ਤੁਰ ਕੇ ਆਉਂਦੇ ਨਾ ਉਹ ਗੱਡੀ ਉੱਪਰ।
ਉਹ ਤੁਰ ਕੇ ਸੀ ਆ ਡਰਾਈਵਰ।
ਬਹੁਤ ਜ਼ੋਰ ਨਾਲ ਵੱਜਾ। ਉਹ ਜਿਹੜਾ ਗੱਡੀ ਚਲਾ ਰਿਹਾ ਡਰਾਈਵਰ ਤਾਂ ਹੀ ਸਰਦਾਰ ਆ, ਉਹ ਸਰਦਾਰ ਹੋਈ ਆ।
ਉਹ ਸਰਦਾਰ ਜੀ ਇੱਧਰੋਂ ਤੁਰ ਕੇ ਜਾਂਦੇ। ਤੁਸੀਂ ਬੈਠੋ ਤੁਸੀਂ। ਉਹ ਸਭ ਖਿੱਚ ਦੇ। ਉਹ ਰੁਕ ਜਾ, ਰੁਕ ਜਾ, ਰੁਕ ਜਾ, ਬਾਕੀ ਲੱਗਣੀ ਨਹੀਂ ਉਹਨਾਂ ਨੂੰ।
ਚਲੋ ਕੋਈ ਨਾ, ਉਧਰ ਫੜਿਆ ਹੋਇਆ।
ਪੰਜਾਬ ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ KPD ਚੌਵੀ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰੋ ਜੀ।